ਨਾਭੇ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਦੇ ਉੱਤੇ ਇਲਜ਼ਾਮ ਲੱਗੇ ਨੇ। ਉਹਦੇ ਕਹਿੰਦੇ ਪਲਾਟ ਦੇ ਵਿੱਚੋਂ ਟਰਾਲੀਆਂ ਦੇ ਕੁਝ ਹਿੱਸੇ ਮਿਲੇ, ਚਾਰ ਕੁ ਟਾਇਰ ਸੀਗੇ, ਜੈਕ ਵਗੈਰਾ ਸੀਗੇ, ਉਹਦੇ ਵਿੱਚੋਂ ਦੋ ਦੀ ਸ਼ਨਾਖਤ ਟਾਇਰਾਂ ਦੀ ਕਿਸਾਨਾਂ ਨੇ ਕਰਵਾ ਲਈ।
ਜੱਟਾ ਤੇਰੀ ਜੂਨ ਬੁਰੀ, ਹਲ ਛੱਡ ਕੇ ਚਰੀ ਨੂੰ ਜਾਣਾ। ਇਹ ਉਸ ਵੇਲੇ ਦੀ ਕਹਾਵਤ ਬਣੀ ਹੋਈ ਹੈ ਜਦੋਂ ਹਲਾਂ ਦੇ ਨਾਲ ਖੇਤੀ ਹੁੰਦੀ ਸੀ।
ਉਹ ਕਹਿੰਦਾ ਜੀ ਮੈਂ ਟਰਾਲੀਆਂ ਟਰੂਲੀਆਂ ਦਾ ਪਹਿਲਾਂ ਕੰਮ ਕਰਦਾ ਸੀ, ਮੇਰੇ ਕੋਲੇ ਪਹਿਲਾਂ ਵੀਹ ਅਜਿਹੀਆਂ ਚੀਜ਼ਾਂ ਆਉਂਦੀਆਂ ਨੇ ਤੇ ਕਈ ਵਾਰ ਜਿਹੜੀ ਨਗਰ ਕੌਂਸਲ ਦੀ ਕੋਈ ਟਰਾਲੀ ਦੀ ਖਰਾਬੀ ਆ ਉਹ ਮੈਂ ਆਪਣੇ ਆਪ ਹੀ ਦਰੁਸਤ ਕਰ ਦਿੰਦਾ। ਜਦ ਕਿ ਜਿਹੜੇ ਨਗਰ ਕੌਂਸਲ ਦੇ ਜਿਹੜੇ ਮੌਜੂਦਾ ਅਧਿਕਾਰੀ ਨੇ ਉਹ ਕਹਿੰਦੇ ਨੇ ਜੀ ਅਸੀਂ ਕਦੇ ਆਪਣੀ ਕੋਈ ਟਰਾਲੀ ਉਹਨਾਂ ਕੋਲੇ ਰਿਪੇਅਰ ਵਾਸਤੇ ਭੇਜੀ ਹੀ ਨਹੀਂ।
ਕਿਸਾਨ ਦੀ ਜ਼ਿੰਦਗੀ ਜਿਹੜੀ ਆ ਉਹ ਜਿੱਥੇ ਵੀ ਹੈਗਾ ਪੂਰੇ ਵਰਲਡ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ ਬੜੀ ਮਾੜੀ ਆ।
ਹੂੰ
ਔਰ ਜਿਹੜੀ ਇਹ ਸਥਿਤੀ ਨਿਕਲ ਕੇ ਆਈ ਸਾਹਮਣੇ ਸ਼ੰਭੂ ਬਾਰਡਰ ਤੋਂ ਬਾਅਦ, ਉਹ ਕਹਿੰਦੇ ਹੁੰਦੇ ਜਿੱਥੋਂ ਧੂੰਆਂ ਉੱਠਦਾ ਨਾ ਤਾਂ ਉੱਥੇ ਅੱਗ ਲੱਗੀ ਹੁੰਦੀ ਹੈ, ਜਿੱਥੇ ਸ਼ੱਕ ਹੁੰਦਾ ਨਾ ਉੱਥੇ ਕੁਝ ਨਾ ਕੁਝ ਐਵੇਂ ਸ਼ੱਕ ਨਹੀਂ ਹੋ ਜਾਂਦਾ।
ਹੂੰ ਹੂੰ
ਖਾਸ ਤੌਰ ਤੇ ਨਾਭੇ ਵਾਲੇ ਮਾਮਲੇ ਦੇ ਵਿੱਚ ਤੇ ਉਹ ਉਹਨਾਂ ਕੋਲੇ ਇੰਨੇ ਤਕੜੇ ਸਬੂਤ ਉਹਨਾਂ ਨੇ ਕਹਿੰਦੇ ਸਾਡੇ ਕੋਲੇ ਹੈਗੇ ਆ ਕਿ ਉਹ ਬੰਦਾ ਬਲੈਰੋ ਗੱਡੀ ਵਿੱਚ ਗਿਆ, ਕਿੱਥੇ ਉਹਨੇ ਚਾਹ ਪੀਤੀ, ਕਿੱਥੇ ਉਹਨੇ ਰੁਕਿਆ, ਕਿੱਥੇ ਟਰਾਲੀਆਂ ਚੁੱਕ ਕੇ ਕਿਹੜੇ ਟਰੈਕਟਰ ਦੇ ਨਾਲ ਟਰਾਲੀਆਂ ਆਈਆਂ।
ਹੂੰ
ਤੇ ਇਹ ਤੇ ਉਹਨਾਂ ਲਈ ਬੜੀ ਮਾੜੀ ਗੱਲ ਸਿੱਧ ਹੋਏਗੀ, ਕਿਵੇਂ ਜਵਾਬ ਦੇਣਗੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਕਿਉਂਕਿ ਕਿਸਾਨਾਂ ਦਾ ਮੁੱਦਾ ਜਿਹੜਾ ਉਹ ਬਹੁਤ ਉੱਭਰ ਕੇ ਉੱਥੇ ਆਉਣਾ ਹੀ ਆਉਣਾ ਹੈਗਾ।
ਟਰਾਲੀਆਂ ਕਿਸਾਨਾਂ ਦੀਆਂ ਚੋਰੀ ਹੋਈਆਂ ਜਦੋਂ ਸ਼ੰਭੂ ਬੈਰੀਅਰ ਤੋਂ ਅਚਾਨਕ ਧਰਨਾ ਚੁਕਵਾ ਦਿੱਤਾ ਗਿਆ। ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਸੀਗਾ, ਉੱਥੇ ਕੋਈ ਵਾਲੀ ਵਾਰਸ ਨਹੀਂ ਸੀਗਾ। ਟਰਾਲੀਆਂ ਕਿੱਧਰ ਗਈਆਂ, ਟਰੈਕਟਰ ਕਿੱਧਰ ਗਏ, ਬੜੇ ਸਵਾਲ ਖੜੇ ਹੋਏ। ਕੁਝ ਜਿਹੜੇ ਲੀਡਰ ਨੇ ਉਹਨਾਂ ਦੀ ਕਾਰਗੁਜ਼ਾਰੀ ਸਵਾਲਾਂ ਦੇ ਘੇਰੇ ਦੇ ਵਿੱਚ ਆਈ ਤੇ ਹੁਣ ਨਾਭੇ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਦੇ ਉੱਤੇ ਇਲਜ਼ਾਮ ਲੱਗੇ ਨੇ। ਉਹਦੇ ਕਹਿੰਦੇ ਪਲਾਟ ਦੇ ਵਿੱਚੋਂ ਟਰਾਲੀਆਂ ਦੇ ਕੁਝ ਹਿੱਸੇ ਮਿਲੇ, ਚਾਰ ਕੁ ਟਾਇਰ ਸੀਗੇ, ਜੈਕ ਵਗੈਰਾ ਸੀਗੇ, ਉਹਦੇ ਵਿੱਚੋਂ ਦੋ ਦੀ ਸ਼ਨਾਖਤ ਟਾਇਰਾਂ ਦੀ ਕਿਸਾਨਾਂ ਨੇ ਕਰਵਾ ਲਈ। ਉਹਨਾਂ ਨੇ ਕੋਈ ਕਾਰੀਗਰ ਸੱਦ ਲਿਆ ਜਿਹਨੇ ਟਰਾਲੀਆਂ ਬਣਾਈਆਂ ਸੀ, ਉਹਨੇ ਦੱਸਤਾ ਵੀ ਇਹ ਫਲਾਣੀ ਟਰਾਲੀ ਦੇ ਟਾਇਰ ਆ ਜੀ, ਤੇ ਕੁਝ ਕੁ ਦੋ ਟਾਇਰ ਕਹਿੰਦੇ ਜੀ ਅੰਮ੍ਰਿਤਸਰ ਦੇ ਨਾਲ ਸੰਬੰਧਿਤ ਦੱਸੇ ਜਾਂਦੇ ਨੇ। ਤੇ ਉਹ ਬੰਦਾ ਜਿਹੜਾ ਕੋਈ ਪੱਪੂ ਪੱਪੂ ਨਾਂ ਦਾ ਬੰਦਾ, ਉਹਦੀ ਸ਼ਾਇਦ ਧਰਮ ਪਤਨੀ ਪ੍ਰਧਾਨ ਆ ਕੌਂਸਲ ਦੀ। ਤਾਂ ਉਹ ਕਹਿੰਦਾ ਜੀ ਮੈਂ ਟਰਾਲੀਆਂ ਟਰੂਲੀਆਂ ਦਾ ਪਹਿਲਾਂ ਕੰਮ ਕਰਦਾ ਸੀ, ਮੇਰੇ ਕੋਲੇ ਪਹਿਲਾਂ ਵੀਹ ਅਜਿਹੀਆਂ ਚੀਜ਼ਾਂ ਆਉਂਦੀਆਂ ਨੇ ਤੇ ਕਈ ਵਾਰ ਜਿਹੜੀ ਨਗਰ ਕੌਂਸਲ ਦੀ ਕੋਈ ਟਰਾਲੀ ਦੀ ਖਰਾਬੀ ਆ ਉਹ ਮੈਂ ਆਪਣੇ ਆਪ ਹੀ ਦਰੁਸਤ ਕਰ ਦਿੰਦਾ। ਜਦ ਕਿ ਜਿਹੜੇ ਨਗਰ ਕੌਂਸਲ ਦੇ ਜਿਹੜੇ ਮੌਜੂਦਾ ਅਧਿਕਾਰੀ ਨੇ ਉਹ ਕਹਿੰਦੇ ਨੇ ਜੀ ਅਸੀਂ ਕਦੇ ਆਪਣੀ ਕੋਈ ਟਰਾਲੀ ਉਹਨਾਂ ਕੋਲੇ ਰਿਪੇਅਰ ਵਾਸਤੇ ਭੇਜੀ ਹੀ ਨਹੀਂ। ਮਤਲਬ ਕਿਸਾਨਾਂ ਨੇ ਵੀ ਪੂਰੀ ਛਾਣਬੀਣ ਕੀਤੀ, ਆਪਣੀਆਂ ਟਰਾਲੀਆਂ ਲੱਭਣ ਦੀ ਕੋਸ਼ਿਸ਼ ਕੀਤੀ ਤੇ ਕੁੱਲ ਮਿਲਾ ਕੇ ਜਿੰਨੀਆਂ ਟਰਾਲੀਆਂ ਗਾਇਬ ਹੋਈਆਂ ਸੀ ਉਹਦੇ ਵਿੱਚੋਂ ਕੁਝ ਕੁ ਟਰਾਲੀਆਂ ਹੀ ਲੱਭੀਆਂ ਨੇ। ਅਜੇ ਵੀ ਪੱਚੀ ਦੇ ਕਰੀਬ ਟਰਾਲੀਆਂ ਲਾਪਤਾ ਨੇ ਜਿਨ੍ਹਾਂ ਦਾ ਅਜੇ ਤੱਕ ਕੋਈ ਥਹੁ ਪਤਾ ਨਹੀਂ ਲੱਗ ਸਕਿਆ।
ਧਰਮਿੰਦਰ ਜੀ, ਇੱਕ ਮੈਂ ਸ਼ਬਦ ਵਰਤਣਾ ਜੱਟ ਹੋਣੇ, ਇੱਕ ਕਹਾਵਤ ਹੈ, ਤੇ ਉਹ ਜੱਟ ਦਾ ਮਤਲਬ ਜੱਟ ਨਾ ਸਮਝਣ ਸਾਡੇ ਦਰਸ਼ਕ ਜਿਹੜੇ ਆ, ਜੱਟ ਦਾ ਮਤਲਬ ਕਿਸਾਨ ਸਮਝਿਓ, ਕਿਉਂਕਿ ਕਹਾਵਤ ਚ ਆ ਗਿਆ ਨਾ।
ਹੂੰ ਹੂੰ ਹੂੰ
ਜੱਟਾ ਤੇਰੀ ਜੂਨ ਬੁਰੀ, ਹਲ ਛੱਡ ਕੇ ਚਰੀ ਨੂੰ ਜਾਣਾ।
ਹੂੰ ਹੂੰ
ਇਹ ਉਸ ਵੇਲੇ ਦੀ ਕਹਾਵਤ ਬਣੀ ਹੋਈ ਹੈ ਜਦੋਂ ਹਲਾਂ ਦੇ ਨਾਲ ਖੇਤੀ ਹੁੰਦੀ ਸੀ। ਸਵੇਰੇ ਚਾਰ ਵਜੇ ਉੱਠ ਕੇ ਸਾਡੇ ਕਿਸਾਨ ਮੋਢੇ ਤੇ ਹਲ ਰੱਖ ਕੇ, ਜੋੜ ਕੇ, ਪੰਜਾਲੀ ਦੇ ਵਿੱਚ ਬਲਦਾਂ ਨੂੰ ਜੋੜ ਕੇ ਤੇ ਤੁਰ ਪੈਂਦੇ ਸੀਗੇ ਖੇਤਾਂ ਨੂੰ। ਤੇ ਫਿਰ ਉੱਥੇ ਕਈ ਵਾਰੀ ਤਾਂ ਸਵੇਰੇ ਤਿੰਨ ਤਿੰਨ ਵਜੇ ਵੀ ਚਲੇ ਜਾਂਦੇ ਸੀ, ਫਿਰ ਚਾਰ ਪੰਜ ਘੰਟੇ ਦੇ ਵਿੱਚ ਉਹ ਕਿੱਲਾ ਵਾਹ ਕੇ ਕਈ ਵਾਰੀ ਚਾਰ ਚਾਰ ਹਲ ਲਾ ਲੈਂਦੇ ਸੀ ਇਕੱਠੇ ਉਹ। ਤੇ ਉਸ ਤੋਂ ਬਾਅਦ ਫਿਰ ਉਹਨਾਂ ਕੋਲੇ ਜਿਹੜਾ ਉਹ ਖਾਣਾ ਆ ਜਾਂਦਾ ਸੀ ਸਵੇਰ ਦਾ, ਹਾਂਜੀ, ਪਹਿਲੀ ਜਿਹੜੀ ਆ ਰੋਟੀ ਪਹੁੰਚ ਜਾਂਦੀ ਸੀ, ਉਹ ਖਾ ਲੈਂਦੇ ਸੀ। ਤੇ ਫਿਰ ਉਸ ਤੋਂ ਬਾਅਦ ਜਾਨਵਰਾਂ ਨੂੰ, ਆਪਣੇ ਮੱਝਾਂ ਗਾਵਾਂ ਨੂੰ ਪੱਠੇ ਪਾਉਣ ਦੇ ਵਾਸਤੇ ਚਰੀ ਵੱਢਣ ਤੁਰ ਜਾਣਾ। ਔਰ ਚਰੀ ਵੱਢਣ ਜਦੋਂ ਜਾਂਦੇ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਮੀਂਹ ਬੜੇ ਪੈਂਦੇ ਹੁੰਦੇ ਸੀ, ਮੀਂਹਾਂ ਦੇ ਵਿੱਚ ਚਰੀਆਂ ਚੁੱਕ ਕੇ ਲਿਆਉਣੀਆਂ। ਸੋ ਕਿਸਾਨ ਦੀ ਜ਼ਿੰਦਗੀ ਜਿਹੜੀ ਆ ਉਹ ਜਿੱਥੇ ਵੀ ਹੈਗਾ ਪੂਰੇ ਵਰਲਡ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ ਬੜੀ ਮਾੜੀ ਆ। ਔਰ ਜਿਹੜੀ ਇਹ ਸਥਿਤੀ ਨਿਕਲ ਕੇ ਆਈ ਸਾਹਮਣੇ ਸ਼ੰਭੂ ਬਾਰਡਰ ਤੋਂ ਬਾਅਦ, ਉਹ ਕਹਿੰਦੇ ਹੁੰਦੇ ਜਿੱਥੋਂ ਧੂੰਆਂ ਉੱਠਦਾ ਨਾ ਤਾਂ ਉੱਥੇ ਅੱਗ ਲੱਗੀ ਹੁੰਦੀ ਹੈ, ਜਿੱਥੇ ਸ਼ੱਕ ਹੁੰਦਾ ਨਾ ਉੱਥੇ ਕੁਝ ਨਾ ਕੁਝ ਐਵੇਂ ਸ਼ੱਕ ਨਹੀਂ ਹੋ ਜਾਂਦਾ। ਔਰ ਕਿਸਾਨਾਂ ਨੇ ਇਸ ਖਾਸ ਤੌਰ ਤੇ ਨਾਭੇ ਵਾਲੇ ਮਾਮਲੇ ਦੇ ਵਿੱਚ ਤੇ ਉਹ ਉਹਨਾਂ ਕੋਲੇ ਇੰਨੇ ਤਕੜੇ ਸਬੂਤ ਉਹਨਾਂ ਨੇ ਕਹਿੰਦੇ ਸਾਡੇ ਕੋਲੇ ਹੈਗੇ ਆ ਕਿ ਉਹ ਬੰਦਾ ਬਲੈਰੋ ਗੱਡੀ ਵਿੱਚ ਗਿਆ, ਕਿੱਥੇ ਉਹਨੇ ਚਾਹ ਪੀਤੀ, ਕਿੱਥੇ ਉਹਨੇ ਰੁਕਿਆ, ਕਿੱਥੇ ਟਰਾਲੀਆਂ ਚੁੱਕ ਕੇ ਕਿਹੜੇ ਟਰੈਕਟਰ ਦੇ ਨਾਲ ਟਰਾਲੀਆਂ ਆਈਆਂ, ਮਤਲਬ ਕਿਹੜੇ ਟਰੈਕਟਰ ਦੇ ਨਾਲ ਇਹ ਵੀ ਟਰਾਲੀਆਂ ਦਾ ਮਤਲਬ ਟਰੈਕਟਰ ਵੀ ਗਏ ਉੱਥੋਂ, ਟਰਾਲੀਆਂ ਲੈ ਕੇ ਵੀ ਆਏ। ਔਰ ਪਿਛਲੇ ਦਿਨਾਂ ਦੇ ਵਿੱਚ ਸਾਡੇ ਘਨੌਰ ਦੇ ਐਮ ਐਲ ਏ ਸਾਹਿਬ, ਉਹਨਾਂ ਦੇ ਖਿਲਾਫ ਵੀ ਜਿਹੜੇ ਦੋਸ਼ ਲੱਗੇ ਸੀਗੇ ਔਰ ਟਰਾਲੀਆਂ ਲੱਭੀਆਂ ਗਈਆਂ, ਉਹਦੇ ਪਿੱਛੇ ਕਾਰਨ ਕੀ ਕੋਈ ਸਾਹਮਣੇ ਨਿਕਲ ਕੇ ਨਹੀਂ ਆਇਆ ਉਦੋਂ ਉਸ ਤੋਂ ਬਾਅਦ, ਲੇਕਿਨ ਟਰਾਲੀਆਂ ਫੜੀਆਂ ਗਈਆਂ। ਇਹੀ ਸਥਿਤੀ ਇੱਥੇ ਬਣੀ ਹੋਈ ਹੋਈ ਹੈ। ਇੱਕ ਪਾਸੇ ਕਿਸਾਨਾਂ ਦਾ ਇੰਨਾ ਵੱਡਾ ਨੁਕਸਾਨ ਹੋਇਆ ਔਰ ਕਿਸਾਨ ਹਾਲੇ ਵੀ ਲੱਗੇ ਹੋਏ ਆ, ਔਰ ਕਿਸਾਨਾਂ ਦੇ ਵੀ ਤੇ ਦੋਸਤ ਹੈਗੇ ਆ ਨਾ ਲੋਕਾਂ 'ਚ ਰਹਿੰਦੇ, ਉਹ ਦੱਸ ਦਿੰਦੇ ਆ ਬਈ ਫਲਾਣੇ ਥਾਂ ਤੇ ਟਰਾਲੀ ਆ ਗਈ, ਫਲਾਣੇ ਥਾਂ ਤੇ। ਲੋਕਾਂ ਦੇ ਆਪਣੀਆਂ ਆਪਣੇ ਟਾਇਰਾਂ ਨੂੰ ਨਿਸ਼ਾ ਜਿਹੜੇ ਰਿਮ ਹੁੰਦੇ ਆ ਨਾ, ਉੱਥੇ ਨਿਸ਼ਾਨੀਆਂ ਲਾਈਆਂ ਹੁੰਦੀਆਂ ਨੇ ਜੱਟਾਂ ਨੇ, ਟਰਾਲੀਆਂ ਦੇ ਉੱਤੇ ਨਿਸ਼ਾਨੀਆਂ ਲਾਈਆਂ ਹੁੰਦੀਆਂ ਨੇ। ਉਹਨਾਂ ਨੂੰ ਪਤਾ ਹੁੰਦਾ ਕਿ ਜਦੋਂ ਮੰਡੀ 'ਚ ਜਾਂਦੇ ਨੇ ਜਾਂ ਕਿਤੇ ਟਰਾਲੀ ਖੜੀ ਕਰਕੇ ਜਾਂਦੇ, ਉੱਥੇ ਚੋਰੀ ਹੋ ਜਾਂਦੀ ਆ। ਜਦੋਂ ਲੋਕੀ ਜਾਂਦੇ ਸੀ ਨਾ ਗੰਨਾ ਮਿੱਲਾਂ ਦੇ ਵਿੱਚ ਗੰਨਾ ਸੁੱਟਣ, ਉਦੋਂ ਬੈਟਰੀਆਂ ਦੇ ਉੱਤੇ ਵੀ ਨਿਸ਼ਾਨੀਆਂ, ਬੈਟਰੀਆਂ ਬੜੀਆਂ ਚੋਰੀ ਹੁੰਦੀਆਂ ਸੀ ਕਿਉਂਕਿ ਰਾਤ ਨੂੰ ਉਹ ਬੈਠੇ ਰਹਿੰਦੇ ਹੁੰਦੇ ਸੀਗੇ। ਸੋ ਕਿਸਾਨਾਂ ਦੇ ਨਾਲ ਹਮੇਸ਼ਾ ਹੁੰਦਾ ਰਿਹਾ ਇਹ। ਪਰ ਇਹ ਬੜੀ ਸ਼ਰਮ ਦੀ ਗੱਲ ਹੈ ਕਿ ਨਗਰ ਪਾਲਿਕਾ ਜਿਹੜੀ ਹੈ ਉੱਥੇ ਉਹ ਉਹਦੇ ਜਿਹੜੇ ਅਹੁਦੇਦਾਰ ਉਹਨਾਂ ਦੇ ਉੱਤੇ ਇਸ ਕਿਸਮ ਦੇ ਦੋਸ਼ ਜਿਹੜੇ ਲੱਗੇ ਆ ਔਰ ਬੜੇ ਸਪਸ਼ਟ ਦੋਸ਼ ਉਹਨਾਂ ਨੇ ਜਿਹੜੇ ਲਾਏ ਹੈਗੇ ਆ।
ਹੂੰ
ਇਹਦੇ ਪ੍ਰਤੀ ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ ਔਰ ਸਰਕਾਰ ਨੂੰ ਚਾਹੀਦਾ ਕਿ ਜੇ ਸੱਚਮੁੱਚ ਉਹਦੇ ਆਪਣੇ ਲੋਕ ਦੋਸ਼ੀ ਨੇ, ਉੱਥੇ ਜਿਹੜੇ ਹਰਦੇਵ ਗੁਰਦੇਵ ਮਾਨ ਉੱਥੇ ਐਮ ਐਲ ਏ ਨੇ, ਉਹਨਾਂ ਨੂੰ ਚਾਹੀਦਾ ਕੋਈ ਨਾ ਕੋਈ ਸਪਸ਼ਟੀਕਰਨ ਦੇਣਾ ਚਾਹੀਦਾ ਅੱਗੇ ਆ ਕੇ ਕਿ ਜਸ ਜੇ ਸੱਚਮੁੱਚ ਪਾਰਟੀ ਦੇ ਲੋਕ ਇਸ ਤਰ੍ਹਾਂ ਦੇ ਉਹਨਾਂ ਨੂੰ ਬਦਨਾਮ ਕਰਦੇ ਪਏ ਆ ਤੇ ਇਹ ਤੇ ਉਹਨਾਂ ਲਈ ਬੜੀ ਮਾੜੀ ਗੱਲ ਸਿੱਧ ਹੋਏਗੀ, ਕਿਵੇਂ ਜਵਾਬ ਦੇਣਗੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਕਿਉਂਕਿ ਕਿਸਾਨਾਂ ਦਾ ਮੁੱਦਾ ਜਿਹੜਾ ਉਹ ਬਹੁਤ ਉੱਭਰ ਕੇ ਉੱਥੇ ਆਉਣਾ ਹੀ ਆਉਣਾ ਹੈਗਾ।
ਹੂੰ ਹੂੰ
ਸੋ ਇਹਦੇ ਉੱਤੇ ਸਪਸ਼ਟੀਕਰਨ ਆਉਣੇ ਬੜੇ ਜ਼ਰੂਰੀ ਹੈ। ਔਰ ਕਿਸਾਨ ਲੱਗੇ ਹੋਏ ਆ, ਉਹ ਕਹਿੰਦੇ ਅਸੀਂ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਉਹਨਾਂ ਦੀਆਂ ਗਵਾਚੀਆਂ ਉਹਨਾਂ ਦੇ ਪਿੱਛੇ ਲੱਗੇ ਹੋਏ ਆ ਔਰ ਇਹ ਤੇ ਬੜੀ ਵੱਡੀ ਘਟਨਾ, ਦੁੱਖ ਦੀ ਘਟਨਾ ਹੈ।
ਹੂੰ
ਔਰ ਸਪਸ਼ਟੀਕਰਨ ਜਿਹੜਾ ਉਹਨਾਂ ਨੇ ਦਿੱਤਾ ਉਹਦੇ ਉੱਤੇ ਲੱਗਦਾ ਹੈ ਕਿ ਕਿਸਾਨਾਂ ਦੀ ਜਿਹੜੀ ਆ ਉਹ ਉਹਨਾਂ ਦਾ ਵਿਸ਼ਵਾਸ ਜਿਹੜਾ ਨਹੀਂ ਬੱਝਦਾ, ਕਿਉਂਕਿ ਉਹਨਾਂ ਦੀ ਆਪਣੀ ਹੀ ਕੰਟਰਾਡਿਕਸ਼ਨ ਸ਼ੁਰੂ ਹੋ ਗਈ ਅਫੀਸ਼ੀਅਲਸ ਦੀ ਤੇ ਜਿਹੜੇ ਚੁਣੇ ਹੋਏ ਲੋਕ ਨੇ ਉਹਨਾਂ ਦੇ ਦਰਮਿਆਨ ਹੀ ਕੰਟਰਾਡਿਕਸ਼ਨ ਜਿਹੜੀ ਆ ਉਹ ਸ਼ੁਰੂ ਹੋ ਗਈ ਹੋਈ ਹੈ।
ਹੂੰ ਜੀ। ਹੂੰ ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।